ਹਾਂਜੀ ਬਾਬਾ ਜੀ, ਜਿਸ ਤਰੀਕੇ ਅੱਜ ਮੀਟਿੰਗ ਰੱਖੀ ਗਈ ਸੀ, ਕੀ ਕੀ ਅਹਿਮ ਫੈਸਲੇ ਲਿੱਤੇ ਗਏ ਨੇ ਅੱਜ ਦੀ ਮੀਟਿੰਗ ਵਿੱਚ?
ਅੱਜ ਜਿਸ ਤਰ੍ਹਾਂ ਤੁਹਾਨੂੰ ਸਤਿਕਾਰਯੋਗ ਮੰਤਰੀ ਸਾਹਿਬ ਨੇ ਦੱਸਿਆ ਹੀ ਹੈ ਕਿ ਅਸੀਂ ਸਾਰੇ ਅਹ, ਚੇਅਰਮੈਨ ਸਾਹਿਬ, ਅਹ, ਇੱਥੋਂ ਦੇ ਵਿਧਾਇਕ ਤੇ ਸਾਰਾ ਪ੍ਰਸ਼ਾਸਨ ਅੱਜ ਇੱਥੇ ਇਕੱਠੇ ਹੋਏ। ਅਹ, ਕੁਛ ਜਿਸ ਤਰ੍ਹਾਂ ਅਹ, ਪਿੰਡਾਂ ਦਾ ਪਾਣੀ ਜਿਹੜਾ ਹੈਗਾ ਅਹ, ਪੈ ਰਿਹਾ, ਜਿਹਦੇ ਵਿੱਚ ਨੌ ਪਿੰਡ ਸੀ, ਜਿਨ੍ਹਾਂ ਦੇ ਵਿੱਚੋਂ ਪੰਜਾਂ ਪਿੰਡਾਂ ਦਾ ਹੋ ਗਿਆ ਤੇ ਚਾਰ ਪਿੰਡ ਜਿਹੜੇ ਰਹਿੰਦੇ ਸੀ ਉਹਨਾਂ ਦੇ ਪ੍ਰਬੰਧ ਬਾਰੇ, ਅਹ, ਹੋਰ ਸਾਰਾ ਜਿਹੜਾ ਪਿੰਡਾਂ ਦਾ ਪਾਣੀ ਬੰਦ ਹੋਵੇ। ਜਦੋਂ ਪਿੰਡਾਂ ਦਾ ਪਾਣੀ ਬੰਦ ਹੋਊਗਾ ਤੇ ਦੂਸਰਾ ਇਹਦੇ ਵਿੱਚ ਡਿੱਗ ਰਿਹਾ ਡੇਅਰੀਆਂ ਦਾ ਗੋਹਾ, ਕਿਉਂਕਿ ਲੰਬੇ ਸਮੇਂ ਤੋਂ ਤੁਹਾਨੂੰ ਪਤਾ ਸੀ ਦੋ ਮਹੀਨੇ ਤੋਂ ਜਿੰਨਾ ਕੁ ਡੇਅਰੀਆਂ ਵਾਲਿਆਂ ਨੇ ਉਹਨਾਂ ਨੂੰ ਵਚਨ ਕੀਤਾ ਹੈ ਵੀ ਤੁਹਾਡਾ ਕੋਈ ਪ੍ਰਬੰਧ ਨਹੀਂ ਹੁੰਦਾ ਓਨਾ ਚਿਰ ਤੁਹਾਡਾ ਅਸੀਂ ਗੋਹਾ ਵੀ ਚੱਕਾਂਗੇ ਤੇ ਤੁਹਾਡਾ ਜਿਹੜਾ ਹੈਗਾ ਮਤਰਾਲ ਜਿਹੜਾ ਹੈਗਾ ਉਹ ਵੀ ਜਿਹੜਾ ਵੈਕੂਮ ਪੰਪ ਦੇ ਨਾਲ ਉਹ ਚੱਕਾਂਗੇ। ਉਹ ਦੋ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਤੇ ਉਹਨਾਂ ਨੂੰ ਉਸ ਵੇਲੇ ਸਮੱਸਿਆ ਸੀਗਾ ਕਿ ਅਸੀਂ ਗੋਹਾ ਕਿੱਥੇ ਸਿੱਟਾਂਗੇ। ਉਹਦੇ ਵਾਸਤੇ ਸਾਢੇ ਪੰਜ ਖੇਤ ਜਿਹੜੇ ਹੈਗੇ ਆ ਉਹ ਅਹ, ਅਹ, ਜਿਹੜੇ ਹੈਗੇ ਆ ਠੇਕੇ ਤੇ ਲੈ ਲਿਆ। ਉੱਥੇ ਜਿਹੜਾ ਵੀ ਮਰਜ਼ੀ ਜਿਹਦੀ ਵੀ ਸਮੱਸਿਆ ਹੋਵੇ ਵੀ ਅਸੀਂ ਮੈਂ ਕਿੱਥੇ ਸਿੱਟਾਂ, ਉਹਨੂੰ ਜਗ੍ਹਾ ਦੇ ਦਿੱਤੀ।
ਜਿਹੜਾ
ਦੂਸਰਾ ਜਿਹੜਾ ਹੈਗਾ ਅਹ, ਸਾਡੇ ਕੋਲ ਇੱਥੇ ਵੀ ਵੈਕੂਮ ਪੰਪ ਖੜਾ ਤੇ ਕਿਸੇ ਨੂੰ ਜ਼ਰੂਰਤ ਹੋਵੇ ਉਹ ਲਿਜਾ ਸਕਦਾ। ਤਿੰਨ ਵੈਕੂਮ ਪੰਪ ਅਸੀਂ ਪਿੰਡਾਂ ਨੂੰ ਦੇ ਦਿੱਤੇ ਆ ਸਰਪੰਚਾਂ ਨੂੰ, ਉਹ ਆ ਕੇ ਉਹ ਜਿਹੜਾ ਮਰਜ਼ੀ ਉਹਨਾਂ ਨੂੰ ਲਿਜਾ ਸਕਦਾ, ਉਹ ਸਰਪੰਚ ਪੰਚਾਇਤ ਨਾਲ ਅਰਦਾਸ ਕਰੂਗੀ। ਬਾਕੀ ਜਿਹੜੇ ਅ, ਦੋ ਪਿੰਡਾਂ ਉਹਨਾਂ ਦਾ ਅ, ਪਾਣੀ ਜਿਹੜਾ ਹੈਗਾ ਕੰਢੇ ਕੰਢੇ ਦਾ ਪਾਣੀ ਜਿਹੜਾ ਹੈਗਾ ਉਹਦਾ ਜੋੜਨ ਦਾ ਵੀ ਅ, ਇਹਨਾਂ ਨੇ ਹੱਲ ਕੱਢਿਆ ਕਿ ਉਹ ਪਾਣੀ ਅ, ਜਿਹੜੇ ਹੈਗੇ ਆ ਥੱਲੇ ਨੂੰ ਆਉਣ ਕਰਕੇ ਉਹ ਉਹਨਾਂ ਦਰਿਆ ਵਿੱਚ ਡਿੱਗਦੇ ਆ, ਉਹਨਾਂ ਦਾ ਜਿੰਨੇ ਚਿਰ ਅਸੀਂ ਪ੍ਰਬੰਧ ਨਹੀਂ ਕਰਦੇ ਓਨਾ ਚਿਰ ਮਸਲਾ ਹੱਲ ਨਹੀਂ ਹੁੰਦਾ। ਉਹ ਵੀ ਇਹਦੇ ਵਿੱਚ ਅੱਜ ਸਾਰੇ ਵਿਭਾਗ ਆਏ ਚਰਚਾ ਹੋਈ। ਤੇ ਦੂਸਰਾ ਜਿਹੜਾ ਹੈਗਾ ਦੋ ਮ, ਅ, ਅ, ਪਿੰਡ ਰਹਿੰਦੇ ਆ, ਉਹਨਾਂ ਵਾਸਤੇ ਜਿੱਥੇ ਅ, ਜ਼ਮੀਨ ਹੈਗੀ ਆ ਉੱਥੇ ਸੀਚੇਵਾਲ ਮਾਡਲ ਹੋ ਜਾਊਗਾ। ਦੂਸਰਾ ਜਿਹੜਾ ਹੈਗਾ ਇਹਦੇ ਨਾਲ ਹੀ ਉਹ ਹੱਲ ਨਿਕਲ ਜੂਗਾ।
ਪਿੰਡਾਂ ਦੇ ਲੋਕ ਕਿੰਨਾ ਕੁ ਸਮਰਥਨ ਦੇ ਰਹੇ ਨੇ ਜਦੋਂ
ਸਾਰਾ ਇਹ ਸਾਰਾ ਕੁਝ ਲੋਕਾਂ ਦਾ ਹੀ ਸਮਰਥਨ ਆ। ਜੋ ਕੁਝ ਵੀ ਇਹ ਦੇਖ ਰਹੇ ਆ ਪਿੰਡਾਂ ਦੇ ਵਿੱਚ ਲੋਕਾਂ ਨੇ ਆਪ ਕੀਤਾ, ਆਪਣ ਹੱਥੀਂ ਆਪਣਾ ਆਪੇ ਹੀ ਕਾਰ ਸਵਾਰੀ। ਤੁਸੀਂ ਉਹ ਚਾਰ ਪਿੰਡਾਂ ਦਾ ਜਾ ਕੇ ਦੇਖ ਕੇ ਆਓ ਜ਼ਰੂਰ, ਉਹ ਉੱਥੇ ਅਹ, ਜਿਹੜਾ ਪਾਣੀ ਦਰਿਆ 'ਚ ਡਿੱਗਦਾ ਸੀ, ਹੁਣ ਉਹ ਖੇਤੀ ਨੂੰ ਲੱਗੂਗਾ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਜਿੰਨਾ ਚਿਰ ਆਪਾਂ ਕਿਸੇ ਚੀਜ਼ ਦਾ ਬਦਲ ਨਹੀਂ ਦਿੰਦੇ, ਓਨਾ ਚਿਰ ਆਪਾਂ ਆਲੋਚਨਾ ਜਿਹਦੀ ਮਰਜ਼ੀ ਕਰੀਏ, ਉਹਦੇ ਇੱਕ ਬਦਲ ਦੀ ਲੋੜ ਆ। ਸੋ ਇਹਦੇ ਵਾਸਤੇ ਜਿਹੜਾ ਪਿੰਡਾਂ ਦਾ ਸੀਗਾ, ਉਹ ਉਹ, ਅਹ, ਜਿਹੜੇ ਉਹਨਾਂ ਦਾ ਪ੍ਰਬੰਧ ਕਰਨਾ ਸੀ, ਉਹ ਨਹੀਂ ਹੋਇਆ। ਸੋ ਉਹਦੇ ਨਾਲ ਜੇ ਅਹ, ਦੂਸਰੇ ਅ, ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਪਿੰਡਾਂ ਦਾ ਵੀ ਹੋ ਜੂ। ਪਿੰਡਾਂ ਤੋਂ ਜਿਹੜਾ ਸੀਗਾ ਧੱਬਾ ਲੱਗਾ ਬੁੱਢੇ ਦਰਿਆ ਵਿੱਚ ਗੰਦੇ ਪਾਣੀ ਪਾਉਣ ਦਾ, ਉਹ ਪਿੰਡਾਂ ਤੋਂ ਲੱਥ ਜੂਗਾ। ਬਾਕੀ ਰਹਿ ਗਿਆ ਸ਼ਹਿਰ, ਉਹ ਅਜੇ ਡੈਰੀਆਂ ਵਾਲਿਆਂ ਨੂੰ ਲਗਾਤਾਰ ਉਹਨਾਂ ਨੂੰ ਬੇਨਤੀ ਵੀ ਕਰ ਰਹੇ ਹਾਂ ਕਿ ਪ੍ਰਸ਼ਾਸਨ ਵੀ ਉਹਦੇ ਵਾਸਤੇ ਇਹਨਾਂ ਨੇ ਥਾਂ ਵੀ ਦਿੱਤੀ ਹੈ ਉਹਨਾਂ ਨੂੰ ਚੱਕ ਕੇ ਲਿਜਾਣ ਵਾਸਤੇ। ਅਸੀਂ ਵੀ ਦੋ ਦਿਨ ਇੱਥੇ ਡੈਰੀਆਂ ਵਾਲਿਆਂ ਨੂੰ ਵੀ ਗੋਹਾ ਤੁਸੀਂ ਇਹਦੇ ਵਿੱਚ ਪਾ ਦਿਓ। ਸੋ ਉਹਦਾ ਪ੍ਰਬੰਧ ਉਹਨਾਂ ਨੇ ਕਰਨਾ ਸੀ, ਦੋ ਮਹੀਨੇ ਲੰਘ ਗਏ ਹਜੇ, ਜੋ ਕੁਝ ਉਹ ਪਾਣੀ ਪੈ ਰਿਹਾ ਉਹਦੇ ਵਾਸਤੇ ਵੀ ਚਰਚਾ ਹੋਈ ਵੀ ਕੌਣ ਜ਼ਿੰਮੇਵਾਰ ਹੈ। ਤਾਂ ਇਹ ਤਾਂ ਨਹੀਂ ਕਰ ਸਕਦੇ ਕਿ ਉਹ ਮਹਿਕਮਾ ਉਹਨੂੰ ਤੋਰ ਦੇਵੇ। ਪਾਣੀ ਜਿਹੜਾ ਹੈਗਾ ਤਾਂ ਪਾਣੀ ਨਹੀਂ ਪੈਣਾ ਚਾਹੀਦਾ, ਉਹਦੇ ਵਾਸਤੇ ਵੀ ਸਾਰਿਆਂ ਨੇ ਜ਼ਿੰਮੇਵਾਰੀ ਤੈਅ ਹੋਈ ਹੈ। ਦੂਸਰਾ ਜਿਹੜਾ ਅਹ ਇਹਨੂੰ ਸਾਫ਼ ਸਫਾਈ ਕਰਨ ਵਾਲਾ, ਉਹਨੂੰ ਵੀ ਅੱਗੇ ਕੰਮ ਨੂੰ ਹੋਰ ਅਹ, ਕਰਿਆ ਜਾਵੇ। ਇੱਕ ਤਾਂ ਇਹਦੇ ਵਿੱਚ ਵੀ ਪੈ ਰਹੀ ਜਿਹੜੀ ਗੰਦਗੀ, ਉਹਨੂੰ ਰੋਕਿਆ ਜਾਵੇ, ਦੂਸਰਾ ਜਿਹੜੀ ਪਈ ਹੋਈ ਹੈ ਉਹਨੂੰ ਕੱਢਿਆ ਜਾਵੇ। ਉਹਦੇ ਨਾਲ ਹੀ ਫਿਰ ਜਦੋਂ ਪਾਣੀ ਛੱਡ ਹੋਵੇ ਤੇ ਇਹਦੇ ਵਿੱਚ ਸਾਫ਼ ਪਾਣੀ ਜਿਹੜਾ ਹੋਵੇ।
ਇਸ ਤੋਂ ਬਾਅਦ ਜਿਹੜਾ ਡਾਈਂਗ ਵਾਲਾ ਪਾਣੀ ਪੈ ਰਿਹਾ, ਉਹਦਾ ਉਹਨਾਂ ਵੱਲ ਆਪਾਂ ਕਦੋਂ ਤੇ
ਕੋਈ ਵੀ ਸਾਰਾ ਕਿਸੇ ਦਾ ਵੀ ਪੈ ਰਿਹਾ, ਸਾਰਿਆਂ ਦਾ ਹੁਣੇ ਧਿਆਨ ਨਾਲ ਤੁਸੀਂ ਉਹਦੀ ਅਹ, ਲਗਾਤਾਰ ਕਮੇਟੀਆਂ ਬਣੀਆਂ, ਅਸੀਂ ਅਹ, ਬੇਨਤੀ ਕਰਾਂਗੇ ਕਿ ਤੁਸੀਂ ਵੀ ਉਹਨਾਂ ਕੋਲ ਰਿਪੋਰਟ ਲਿਆ ਕਰੋ, ਤੁਸੀਂ ਕੀ ਕੀਤਾ ਹਫ਼ਤੇ 'ਚ ਕੀ ਕੀਤਾ। ਤੇ ਅਸੀਂ ਵੀ ਉਹਨਾਂ ਦੇ ਕੋਲੋਂ ਜਿੱਥੇ ਉਹਨਾਂ ਦਾ ਧਿਆਨ ਨਹੀਂ ਜਾਂਦਾ, ਅਸੀਂ ਰੈਗੂਲਰ ਆਪਣਾ ਫੋਟੋ ਖਿੱਚ ਕੇ, ਵੀਡੀਓ ਬਣਾ ਕੇ, ਚਾਹੇ ਉਹ ਏਅਰ ਪੋਲੂਸ਼ਨ ਆ ਤੇ ਚਾਹੇ ਕਿਤੇ ਜਿਹੜਾ ਹੈਗਾ ਹੇਰੀ ਫੇਰਾ ਫੇਰੀ ਕਰ ਰਹੀ ਹੈ ਜਾਂ ਚੀਟਿੰਗ ਹੋ ਰਹੀ ਹੈ, ਉਹਦੇ ਉੱਤੇ ਉਹਨਾਂ ਦਾ ਰੋਜ਼ ਅਸੀਂ ਜਿਹੜਾ ਹੈਗਾ ਭੇਜਦੇ ਹਾਂ, ਚਾਹੇ ਉਹ ਦਸ ਸ਼ਿਕਾਇਤਾਂ ਹੋਣ ਜਾਂ ਪੰਦਰਾਂ, ਖਾਸ ਕਰਕੇ ਇੰਨੇ ਏਰੀਏ ਦੇ ਵਿੱਚ ਕਿ ਇੱਕ ਥਾਂ ਦੇ ਉੱਤੇ ਫੋਕਸ ਕਰਕੇ ਤੇ ਫਿਰ ਉਹਨੂੰ ਜਿਹੜਾ ਹੈਗਾ ਜੇ ਕਿਤੇ ਵੀ ਪੈ ਰਿਹਾ ਪਾਣੀ ਗੈਰ ਕਾਨੂੰਨੀ, ਗੈਰ ਸੰਵਿਧਾਨਕ ਆ, ਨਾ ਇੰਡਸਟਰੀ ਪਾ ਸਕਦੀ ਹੈ, ਨਾ ਮਿਊਨਿਸਪਲ ਕਾਰਪੋਰੇਸ਼ਨ, ਨਾ ਹੀ ਪੰਚਾਇਤ ਪਾ ਸਕਦੀ, ਕਿਸੇ ਨੂੰ ਕੋਈ ਅਧਿਕਾਰ ਨਹੀਂ। ਪਰ ਹੁਣ ਤੱਕ ਅਸੀਂ ਉਹ ਉੱਨੀ ਸੌ ਤਿਹੱਤਰ ਦਾ ਐਕਟ ਨਹੀਂ ਲਾਗੂ ਹੋਇਆ, ਹੁਣ ਅਸੀਂ ਨਵਾਂ ਐਕਟ ਲਿਆਂਦਾ, ਉਹ ਕਦੋਂ ਲਾਗੂ ਹੋ? ਗੱਲ ਤਾਂ ਜਿੰਨਾ ਚਿਰ ਲਾਗੂ ਨਹੀਂ ਕਰਦੇ, ਓਨਾ ਚਿਰ ਹੀ ਉਹਦੀ ਆਊਟਪੁੱਟ ਨਹੀਂ। ਅੱਜ ਸਾਰੀ ਜਿਹੜੀ ਹੈਗੀ ਆ ਅੱਜ ਦੀ ਅਹ, ਜਿਹੜੀ ਹੈਗੀ ਆ ਮੀਟਿੰਗ, ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿ ਇਹ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਅੱਠਵਾਂ ਗੇੜਾ ਤੇ ਨੌਵਾਂ ਵੀ ਇਹਨਾਂ ਨਾਲ ਤਿਆਰ ਕੀਤਾ ਕਿ ਅਸੀਂ ਉਹ ਜਿਹੜੇ ਹੈਗੇ ਟ੍ਰੀਟਮੈਂਟ ਪਲਾਂਟ ਉਹ ਸਾਰੇ ਦੇਖਣੇ ਆ। ਤੇ ਪਹਿਲੀ ਗੱਲ ਤਾਂ ਸਾਡੀ ਉੱਥੇ ਨਿਗਾਹ ਜਾਵੇ, ਜੇ ਆਊਟਪੁੱਟ ਨਹੀਂ ਦੇ ਰਹੇ ਤੇ ਉਹ ਕੰਮ ਕਰਨ। ਉਹਦੇ ਵਾਸਤੇ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਤੇਜ਼ ਮੁਹਿੰਮ ਤੇਜ਼ ਹੋਊਗੀ, ਜਿਹਦੇ ਨਾਲ ਹੁਣ ਪਿੰਡਾਂ ਨਾਲੋਂ ਜ਼ਿਆਦਾ ਫੋਕਸ ਸ਼ਹਿਰ ਦੇ ਵਿੱਚ ਆ ਗਿਆ, ਕਿਉਂਕਿ ਪਹਿਲਾਂ ਸਭ ਤੋਂ ਵੱਡੀ ਪ੍ਰੋਬਲਮ ਸੀ ਜਿਹੜਾ ਸੱਤਰ ਐਮਐਲਡੀ ਪਾਣੀ ਜਿਹੜਾ ਡਿੱਗਦਾ ਸੀ, ਉਹ ਰੁਕ ਗਿਆ। ਉਹਦੇ ਨਾਲ ਹੁਣ ਪਿੰਡਾਂ ਦਾ ਪ੍ਰਬੰਧ ਸੀ, ਉਹਦੇ ਵਿੱਚ ਵੀ ਜਿਹੜਾ ਹੈਗਾ ਸਾਰਾ ਕੁਝ ਹੋ ਗਿਆ। ਫਿਰ ਇਹ ਹੁਣ ਡੈਰੀਆਂ, ਉਹਨਾਂ ਦਾ ਪ੍ਰਬੰਧ ਵਾਸਤੇ ਲਗਾਤਾਰ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਇਹ ਵੀ ਤੁਹਾਨੂੰ ਖੁਸ਼ਖਬਰੀ ਜਿਹੜੀ ਆ ਮਿਲ ਜੂਗੀ, ਇਹ ਵੀ ਪਾਣੀ ਬੰਦ ਹੋ ਗਿਆ।
ਠੀਕ ਹੈ।
ਅ, ਧੰਨਵਾਦ ਤੁਹਾਡਾ ਸਾਰਿਆਂ ਦਾ ਸਵਾਗਤ। ਤੇ ਅੱਜ ਰਿਵਿਊ ਮੀਟਿੰਗ ਬੁੱਢਾ ਦਰਿਆ ਦੇ ਸੰਬੰਧ ਵਿੱਚ ਅਸੀਂ ਅੱਜ ਰੱਖੀ ਸੀਗੀ, ਜਿਹਦੇ ਵਿੱਚ ਸਾਡੇ ਐਮਪੀ ਸਾਹਿਬਾਨ ਬਾਬਾ ਬਲਬੀਰ ਸਿੰਘ ਸੀਚੇਵਾਲ ਜੀ, ਸਾਡੇ ਐਮਐਲਏ ਸਾਹਿਬਾਨ, ਸਾਡੇ ਮੇਅਰ ਸਾਹਿਬਾਨ ਇੱਥੋਂ ਤੇ ਨਾਲ ਡੀਸੀ, ਕਮਿਸ਼ਨਰ ਤੇ ਪੂਰੇ ਡਿਪਾਰਟਮੈਂਟਸ ਇੱਥੇ ਮੌਜੂਦ ਸੀਗਾ। ਤੇ it was a just a routine review meeting ਸੀਗੀ ਤੇ ਅਸੀਂ ਕਿੱਥੇ ਪਹੁੰਚੇ ਹਾਂ ਤਾਂ ਅੱਗੇ ਸਾਡਾ ਕੀ ਪਲੈਨਿੰਗ ਹੈ, ਅਸੀਂ ਕੀ ਕਰਨਾ ਹੈਗਾ, ਤੇ ਉਸ ਸੰਬੰਧ ਵਿੱਚ ਅੱਜ ਸਾਰੇ ਅਸੀਂ ਇਕੱਠੇ ਹੋਏ ਸੀਗੇ ਜੀ।
ਸਰ, ਜਿਹੜਾ ਬੜਾ ਨੀਡਲਾਂ ਵਿੱਚ ਸਰਿੰਜਾਂ ਆ ਰਹੀਆਂ ਹੈਗੀਆਂ, ਇਹਦੇ ਵਿੱਚ ਵੀ ਇੱਕ ਬੰਦਾ ਕਹਿੰਦੇ ਜ਼ਖਮੀ ਵੀ ਹੋਇਆ ਹੈ ਸਰ ਉਹਦੇ ਵਿੱਚ, ਔਰ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰੇ ਮੇਰੇ ਧਿਆਨ 'ਚ ਨਹੀਂ ਉਹ ਗੱਲ ਆਈ। ਜੇ ਇਦਾਂ ਦੀ ਖਬਰ ਹੈਗੀ ਤਾਂ ਮੈਂ ਉਹਨੂੰ ਪੂਰਾ ਇੰਟਰੋਗੇਟ ਕਰ ਲੈਂਦੇ ਆਪਾਂ, ਕਿੱਥੋਂ ਆਈ ਆ ਜਾਂ ਕਿੰਨੇ ਉਹ 'ਚ ਪਈ ਹੈਗੀ ਆ, ਕੋਈ ਹਸਪੀਟਲ ਸੋਰਸ ਹੈਗਾ ਜਾਂ ਕੋਈ ਕਿਤੇ ਉਹਦਾ ਉਹਦਾ ਮੈਂ ਕਰ ਲਾਂ।
ਇੱਕ ਕਰਮਚਾਰੀ ਲੱਤ ਬੰਦੇ ਬਹੁਤ ਸੁੱਜ ਗਈ ਹੈਗੀ, ਉਹਦੀ ਲੱਤ ਐ ਪੂਰੀ ਫੁੱਲ ਗਈ ਹੈਗੀ।
ਮੈਂ ਮੈਂ ਫਾਈਂਡ ਆਊਟ, ਮੈਂ ਉਹ 'ਚ ਪੂਰਾ ਆਪਾਂ ਉਹਦਾ ਵਿਚਾਰ ਕਰਕੇ ਸਾਰਾ ਆਪਾਂ ਇਨਵੈਸਟੀਗੇਟ ਕਰਾਂਗੇ ਆਪਾਂ ਜੀ।
ਸਰ, ਜਿਸ ਤਰ੍ਹਾਂ ਅੱਜ ਮੀਟਿੰਗ ਰੱਖੀ ਗਈ ਸੀ, ਉਸ ਤੋਂ ਪਹਿਲੇ ਵੀ ਇੱਕ ਵਾਰ ਮੀਟਿੰਗ ਕੀਤੀ, ਉਸ ਤੋਂ ਬਾਅਦ ਜਿਹੜਾ ਡੇਅਰੀਆਂ ਦਾ ਪਾਣੀ ਜਾਂ ਕਰੀਏ ਡੈਂਗ ਦਾ ਪਾਣੀ ਹਜੇ ਵੀ ਜਿਹੜਾ ਬੁੱਢੇ ਦਰਿਆ ਨੂੰ ਜਾ ਰਿਹਾ, ਕਿੰਨੀ ਸਮਾਂ ਤੱਕ ਜਿਹੜਾ ਇਹਨਾਂ ਨੂੰ ਬੰਦ ਕਰਾ ਕੇ ਅੱਗੇ ਕੰਮ ਸਾਰੇ ਜਿਹੜਾ ਸਫਾਈ ਦਾ ਕੰਮ ਕਿਸ ਤਰੀਕੇ ਚਲਾਇਆ ਜਾਏ?
ਜੀ, ਅ, ਦੇਖੋ, ਅਸੀਂ ਕੋਈ ਅ, ਸਮਾਂ ਬੰਦ ਜਾਂ ਟਾਈਮ ਬਾਉਂਡ ਅਸੀਂ ਨਹੀਂ ਕਰ ਸਕਦੇ ਆਪਾਂ, ਤੇ ਅਸੀਂ ਤੁਰੇ ਆ ਸਹੀ ਅ, ਸੋਚ ਲੈ ਕੇ, ਸੱਚੀ ਸੋਚ ਲੈ ਕੇ, ਤੇ ਬੜੀ ਅ, ਕਹਾਂਗੇ ਕਿ ਲੰਬਾ ਸਮਾਂ ਲੱਗਣਾ ਹੈਗਾ, ਪਰ ਸਾਡਾ ਸੋਚ, ਸਾਡੀ ਦਿਸ਼ਾ ਸਹੀ ਹੈਗੀ। ਆਪਾਂ ਹੌਲੀ ਹੌਲੀ ਆਪਾਂ ਲੱਗੇ ਹਾਂ, ਕੋਈ ਸਾਨੂੰ ਕੁਛ ਕਿਤੇ ਨਾ ਕਿਤੇ ਸਾਨੂੰ ਪੋਜ਼ਿਟਿਵ ਰਿਸਪੌਂਸ ਵੀ ਮਿਲਿਆ ਹੈਗਾ, ਅਸੀਂ ਸਹੀ ਦਿਸ਼ਾ 'ਚ ਚੱਲ ਰਹੇ ਹਾਂ ਆਪਾਂ। ਤੇ ਕਿਤੇ ਕਿਤੇ ਸਾਡੇ ਜਿਹੜੇ ਅ, ਅ, ਲੋਕ ਨੇ ਜਾਂ ਇੱਥੋਂ ਦੇ ਲੋਕਲ ਡੇਅਰੀ ਵਾਲੇ, ਹਜੇ ਵੀ ਉਹ ਪਾਣੀ ਸਿੱਧਾ ਅ, ਦਰਿਆ ਵਿੱਚ ਹੀ ਉਹ ਸੁੱਟ ਰਹੇ ਨੇ, ਤੇ ਉਸੇ ਸੰਬੰਧੀ ਵੀ ਅੱਜ ਚਰਚਾ ਕੀਤੀ। ਜੇ ਉਹ ਕੋਈ ਦਿੱਕਤ ਇੱਦਾਂ ਦੀ ਆਉਂਦੀ ਜੋ ਅਸੀਂ ਅਗਲੀ ਕਾਰਵਾਈ ਫਿਰ ਉਸ ਹਿਸਾਬ ਨਾਲ ਅਸੀਂ ਆਪਾਂ ਕਰਾਂਗੇ, ਕਿਉਂਕਿ ਸਾਡਾ ਮਕਸਦ ਆ ਕਿ ਦਰਿਆ ਨੂੰ ਅਸੀਂ ਸਾਫ਼
ਸਰ, ਜਿਸ ਤਰੀਕੇ ਅੱਜ ਮੀਟਿੰਗ
ਸਰ, ਡੈਰੀ ਦਾ ਪਾਣੀ ਤਾਂ ਸਾਫ਼ ਕਰਨ, ਡਾਈਂਗਾਂ ਦੇ ਪਾਣੀ ਜਿਹੜੀ ਮਾਰ ਵੱਜ ਰਹੀ, ਉਹਦੇ ਬਾਰੇ ਕੀ ਵਿਚਾਰ ਚੱਲਦੇ?
ਕਰਨਾ। ਨਹੀਂ, ਸਾਰਿਆਂ ਤੇ ਸਾਰਿਆਂ ਤੇ ਆਪਾਂ ਸਾਰਿਆਂ ਤੇ ਵਿਚਾਰ ਕੀਤਾ ਡਾਈਂਗ ਦਾ।
ਕਿਉਂਕਿ ਜ਼ਿਆਦਾ ਮਾਰ ਜਿਹੜਾ ਡਾਈਂਗ ਵਾਲਾ ਪਾਣੀ ਮਾਰਦਾ, ਡੈਰੀ ਵਾਲਾ ਤਾਂ ਫਿਰ ਕਿਤੇ ਨਾ ਕਿਤੇ ਸਹਾਰਿਆ ਜਾ ਸਕਦਾ।
ਬਿਲਕੁਲ ਸਹੀ ਗੱਲ। ਨਹੀਂ, ਉਹਦਾ ਵੀ ਅਸੀਂ ਆਪਾਂ ਜਿਹੜੀ ਨੈਕਸਟ ਵਿਜ਼ਿਟ, ਮੈਂ ਬਾਬਾ ਜੀ ਨਾਲ ਗੱਲ ਕਰਕੇ ਆਪਾਂ ਇੱਕ ਦਿਨ ਅਸੀਂ ਜਿਹੜੇ ਸੀਟੀਵੀ ਪਲਾਂਟ ਹੈਗੇ ਸਾਰੇ ਇੱਥੇ ਚਾਰ ਹੈਗੇ, ਉਹਨਾਂ ਦੇ ਵੀ ਅਸੀਂ ਆਪਾਂ ਇੱਕ ਵਾਰ ਵਿਜ਼ਿਟ ਕਰਨੀ ਆ ਆਪਾਂ ਜੀ।
ਸਰ, ਜਿਸ ਤਰੀਕੇ ਅੱਜ ਮੀਟਿੰਗ ਰੱਖੀ ਗਈ, ਉਸ ਤੋਂ ਬਾਅਦ ਕੀ ਡਿਸੀਜਨ ਲਿੱਤਾ ਗਿਆ?
ਨਹੀਂ, ਮੈਂ ਉਹੀ ਮੈਂ ਦੱਸਿਆ, ਇਹ ਤਾਂ ਰਿਵਿਊ ਮੀਟਿੰਗ ਸੀਗੀ ਆਪਾਂ ਜਿਹੜੀ ਅਗਲੇ ਅਸੀਂ ਕਰਨਾ ਵਿਜ਼ਿਟ, ਜਿਹੜੀ ਆਪਾਂ ਸੀਟੀਵੀ ਪਲਾਂਟਸ ਵਿਜ਼ਿਟ ਕਰਨੀ ਆਪਾਂ, ਤੇ ਅਸੀਂ ਅਹ, ਕਿੱਥੇ ਪਹੁੰਚੇ, ਕਿੱਥੇ ਖੜੇ ਤੇ ਅੱਗੇ ਅੱਗੇ ਕਿੱਦਾਂ ਆਪਣੇ ਆਪ ਨੂੰ ਹੋਰ ਇਹਨੂੰ ਵਧੀਆ ਤਰੀਕੇ ਨਾਲ ਅਪਲਾਈ ਕਰਨਾ, ਉਸ ਸੰਬੰਧ ਅਸੀਂ ਅੱਜ ਬੈਠੇ ਸੀ ਆਪਾਂ ਜੀ।
ਠੀਕ ਹੈ, ਠੀਕ।
ਜੀ ਬਾਬਾ ਜੀ।